Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ ਨੌਵੇਂ ਪਾਤਸ਼ਾਹ guru tegh bahadar ਸਾਹਿਬ ਜੀ ਦੇ raag jaijawanti ਵਿੱਚ ਦਰਜ ਸ਼ਬਦ "ਰਾਮ ਭਜ ਰਾਮ ਭਜ ਜਨਮ ਸਿਰਾਥ ਹੈ" ਤੇ ਗੱਲ ਕਰ ਰਹੇ ਹਾਂ। ਤੇ ਇਸ ਸ਼ਬਦ ਦੀ ਇੱਕ ਹੋਰ ਬੜੀ ਦਿਲਚਸਪ ਗੱਲ ਇਹ ਹੈ ਕਿ ਇਹ raag jaijawanti ਵਿੱਚ ਹੈ। ਇਹ ਰਾਗ ਸਿਰਫ guru tegh bahadar ਸਾਹਿਬ ਜੀ ਨੇ ਹੀ ਵਰਤਿਆ ਹੈ।
ਬਿਲਕੁਲ। ਤੇ ਇਸ ਰਾਗ ਦਾ ਜਿਹੜਾ ਸੁਭਾਅ ਹੈ ਨਾ, ਉਹ ਬੜਾ ਗੰਭੀਰ ਤੇ ਬੇਨਤੀ ਭਰਿਆ ਹੈ, ਜੋ ਇਸ ਸੰਦੇਸ਼ ਨੂੰ ਮਤਲਬ ਹੋਰ ਵੀ ਡੂੰਘਾ ਕਰ ਦਿੰਦਾ ਹੈ।
ਹਾਂ, ਤਾਂ ਅੱਜ ਆਪਾਂ ਸਿਰਫ ਇਸ ਦੇ ਅਰਥਾਂ ਤੇ ਹੀ ਨਹੀਂ, ਸਗੋਂ ਇਸ ਦੇ ਪਿੱਛੇ ਦੀ ਜਿਹੜੀ ਤਾਕੀਦ ਹੈ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਸਹੀ ਕਿਹਾ। ਇਹ ਸਿਰਫ ਗਿਆਨ ਨਹੀਂ ਹੈ, ਇਹ ਤਾਂ ਇੱਕ ਤਰ੍ਹਾਂ ਦੀ ਵੇਕਅਪ ਕਾਲ ਹੈ, ਜਾਗਣ ਦੀ ਪੁਕਾਰ।
ਹਾਂ।
ਤੇ ਦੇਖੋ, ਸ਼ੁਰੂਆਤ ਹੀ ਦੇਖੋ, ਰਾਮ ਭਜ ਰਾਮ ਭਜ, ਇਹ ਦੁਹਰਾਓ ਇਸੇ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਬਾਕੀ ਸਭ ਕੁਝ ਛੱਡੋ, ਪਹਿਲਾਂ ਇਹ ਜ਼ਰੂਰੀ ਕੰਮ ਕਰੋ।
ਉਹ ਕਿਉਂ?
ਕਿਉਂਕਿ ਜਨਮ ਬੀਤਦਾ ਜਾ ਰਿਹਾ ਹੈ, ਜਨਮ ਸਿਰਾਤ ਹੈ।
ਓਹੋ, ਤੇ ਫਿਰ ਇਸ ਤੋਂ ਬਾਅਦ ਇੱਕ ਬਹੁਤ ਹੀ ਮਤਲਬ ਤਿੱਖੀ ਗੱਲ ਕਹੀ ਗਈ ਹੈ, "ਕਹੋ ਕਹਾ ਬਾਰ-ਬਾਰ ਸਮਝਤ ਨਹੀਂ ਕਿਉਂ ਗਵਾਰ।" ਗਵਾਰ ਸ਼ਬਦ ਦਾ ਇਸਤੇਮਾਲ ਇਹ ਬੜਾ ਹੈਰਾਨ ਕਰਦਾ ਹੈ। ਇਹ ਸਿਰਫ ਇੱਕ ਝਿੜਕ ਹੈ ਜਾਂ ਇਸ ਦਾ ਕੋਈ ਹੋਰ ਡੂੰਘਾ ਮਤਲਬ ਹੈ?
ਦੇਖੋ, ਇਹ ਬਹੁਤ ਦਿਲਚਸਪ ਵਿਚਾਰ ਹੈ। ਮੈਨੂੰ ਲੱਗਦਾ ਹੈ ਇਹ ਸਿਰਫ ਝਿੜਕ ਨਹੀਂ, ਇਹ ਇੱਕ ਮਨੋਵਿਗਿਆਨਿਕ ਤਕਨੀਕ ਹੈ, ਸਾਈਕੋਲੋਜੀਕਲ ਟੈਕਨੀਕ।
ਅੱਛਾ।
ਗੁਰੂ ਸਾਹਿਬ ਸਾਨੂੰ ਸਾਡੀ ਉਹ ਆਰਾਮ ਵਾਲੀ ਸਥਿਤੀ ਤੋਂ ਬਾਹਰ ਕੱਢ ਰਹੇ ਨੇ। ਜਦੋਂ ਕਿਸੇ ਨੂੰ ਗੰਵਾਰ ਜਾਂ ਅਣਜਾਣ ਕਿਹਾ ਜਾਂਦਾ ਹੈ, ਤਾਂ ਉਹ ਰੁਕ ਕੇ ਸੋਚਦਾ ਹੈ ਕਿ ਮੈਂ ਅਜਿਹਾ ਕੀ ਕਰ ਰਿਹਾ ਜੋ ਮੂਰਖਤਾ ਵਾਲਾ ਹੈ।
ਮਤਲਬ ਇੱਕ ਝਟਕਾ ਦੇ ਕੇ ਸਾਨੂੰ ਹਲੂਣਿਆ ਜਾ ਰਿਹਾ ਹੈ।
ਬਿਲਕੁਲ, ਤਾਂ ਕਿ ਅਸੀਂ ਆਪਣੀ ਅਣਗਹਿਲੀ ਤੋਂ ਜਾਗ ਸਕੀਏ।
ਤੇ ਇਸ ਝਟਕੇ ਤੋਂ ਬਾਅਦ ਗੁਰੂ ਸਾਹਿਬ ਕਿਹੜੀ ਅਸਲੀਅਤ ਵੱਲ ਇਸ਼ਾਰਾ ਕਰਦੇ ਨੇ?
ਉਹ ਅਸਲੀਅਤ ਹੈ ਸਾਡੇ ਸਰੀਰ ਦੀ ਨਾਸ਼ਵੰਤਾ, ਤੇ ਇਸ ਲਈ ਇੱਕ ਬਹੁਤ ਹੀ ਕਮਾਲ ਦੀ ਉਦਾਹਰਣ ਵਰਤੀ ਗਈ ਹੈ।
ਕਿਹੜੀ?
ਬਿਨਸਤ ਨਹਿ ਲਗੈ ਬਾਰ, ਓਰੇ ਸਮ ਗਾਤ ਹੈ, ਕਿ ਇਹ ਸਰੀਰ ਨਾਸ਼ਵਾਨ ਹੈ, ਓਰੇ ਵਰਗਾ।
ਇੱਥੇ ਔਰੇ ਦਾ ਮਤਲਬ ਕੀ ਹੈ? ਕੱਚਾ ਮਿੱਟੀ ਦਾ ਘੜਾ?
ਦੇਖੋ, ਗਿਆਨਵਾਨ ਓਰੇ ਸ਼ਬਦ ਦੇ ਦੋ ਅਰਥ ਕਰਦੇ ਨੇ ਤੇ ਦੋਨੋਂ ਅਰਥ ਇੱਕੋ ਸਚਾਈ ਵੱਲ ਇਸ਼ਾਰਾ ਕਰਦੇ ਨੇ।
ਓਕੇ।
ਇੱਕ ਅਰਥ ਓਰੇ ਦਾ ਹੈ ਕਿ ਇਹ ਸਰੀਰ ਮਿੱਟੀ ਦੇ ਘੜੇ ਵਰਗਾ ਹੈ, ਜਿਸ ਨੂੰ ਟੁੱਟਣ ਲੱਗਿਆਂ ਪਲ ਵੀ ਨਹੀਂ ਲੱਗਦਾ।
ਵਾਹ, ਮਿੱਟੀ ਦੇ ਘੜੇ ਵਾਲੀ ਗੱਲ ਤਾਂ ਵਾਕਈ ਬਹੁਤ ਇੰਟਰਸਟਿੰਗ ਹੈ। ਇਹ ਤਾਂ ਸਰੀਰ ਦਾ ਸਾਰਾ ਮਾਣ ਹੀ ਇੱਕਦਮ ਖਤਮ ਕਰ ਦਿੰਦੀ ਹੈ।
ਬਿਲਕੁਲ।
ਤੇ ਦੂਜਾ ਅਰਥ ਕੀ?
ਦੂਜਾ ਅਰਥ ਹੈ ਉਹ ਬਰਫ਼ ਦਾ ਗੜਾ ਜਿਹੜਾ ਅਸਮਾਨ ਤੋਂ ਡਿੱਗਦਾ ਹੈ ਤੇ ਥੋੜੇ ਸਮੇਂ ਵਿੱਚ ਹੀ ਪਿਘਲ ਕੇ ਖਤਮ ਹੋ ਜਾਂਦਾ ਹੈ। ਇਹ ਵੀ ਸਰੀਰ ਦੀ ਨਾਸ਼ਵਾਨਤਾ ਤੇ ਜ਼ਿੰਦਗੀ ਦੀ ਛੋਟੀ ਮਿਆਦ ਦੀ ਯਾਦ ਕਰਾਉਂਦਾ ਹੈ।
ਤੇ ਫਿਰ ਜੇ ਸਭ ਕੁਝ ਇੰਨਾ ਹੀ ਨਾਸ਼ਵਾਨ ਹੈ, ਤਾਂ ਇਸ ਦਾ ਹੱਲ ਕੀ ਹੈ?
ਬਿਲਕੁਲ, ਇਸੇ ਵਿਚਾਰ ਤੇ ਅਗਲੀ ਤੁਕ ਆਉਂਦੀ ਹੈ, ਸਗਲ ਭਰਮ ਡਾਰ ਦੇਹ, ਗੋਬਿੰਦ ਕੋ ਨਾਮ ਲੇਹ। ਗੁਰੂ ਸਾਹਿਬ ਕਹਿੰਦੇ ਨੇ, ਜਦੋਂ ਕੋਈ ਇਸ ਸੱਚ ਨੂੰ ਮੰਨ ਲੈਂਦਾ ਹੈ ਤਾਂ ਅਗਲਾ ਕਦਮ ਹੈ ਆਪਣੇ ਸਾਰੇ ਭਰਮ ਛੱਡਣਾ। ਸਗਲ ਭਰਮ ਡਾਰ ਦੇਹੀ।
ਕਿਹੜੇ ਭਰਮ?
ਇਹੀ ਕਿ ਇਹ ਦੌਲਤ, ਸ਼ੋਹਰਤ, ਰਿਸ਼ਤੇ, ਇਹ ਸਭ ਹਮੇਸ਼ਾ ਰਹਿਣਗੇ। ਕਹਿੰਦੇ ਨੇ ਇਹਨਾਂ ਭਰਮਾਂ ਨੂੰ ਛੱਡ ਕੇ ਉਸ ਗੋਬਿੰਦ ਦਾ ਨਾਮ ਲੈ ਜੋ ਹਮੇਸ਼ਾ ਰਹਿਣ ਵਾਲਾ ਹੈ।
ਤਾਂ ਫਿਰ ਅੰਤ ਵਿੱਚ ਨਾਲ ਕੀ ਜਾਂਦਾ ਹੈ?
ਇਸ ਬਾਰੇ ਸ਼ਬਦ ਬਿਲਕੁਲ ਸਾਫ਼ ਹੈ। ਅੰਤ ਬਾਰ ਸੰਗ ਤੇਰੈ, ਇਹ ਏਕ ਜਾਤ ਹੈ।
ਸਿਰਫ ਇੱਕ ਚੀਜ਼?
ਹਾਂ, ਸਿਰਫ ਪ੍ਰਭੂ ਦਾ ਨਾਮ ਉਹੀ ਹੈ ਜੋ ਅੰਤ ਵੇਲੇ ਨਾਲ ਜਾਂਦਾ। ਬਾਕੀ ਸਭ ਇੱਥੇ ਹੀ ਰਹਿ ਜਾਣਾ।
ਤਾਂ ਇੱਕ ਪਾਸੇ ਹੈ ਨਾਸ਼ਵਾਨ ਸੰਸਾਰ ਤੇ ਦੂਜੇ ਪਾਸੇ ਸਦੀਵੀ ਪਰਮਾਤਮਾ ਦਾ ਨਾਮ। ਪਰ ਆਮ ਤੌਰ ਤੇ ਤਾਂ ਖਿੱਚ ਨਾਸ਼ਵਾਨ ਚੀਜ਼ਾਂ ਦੀ ਹੁੰਦੀ ਹੈ।
ਹਾਂ, ਹੁੰਦੀ ਹੈ, ਤੇ ਇਸੇ ਲਈ ਅਗਲੀਆਂ ਤੁਕਾਂ ਵਿੱਚ ਬਿਖਿਆ ਨੂੰ ਸਿੱਧਾ ਬਿੱਖ ਕਿਹਾ ਗਿਆ ਹੈ।
ਬਿੱਖ ਮਤਲਬ ਜ਼ਹਿਰ?
ਹਾਂ, ਜ਼ਹਿਰ। ਇਹ ਸਿਰਫ ਕੋਈ ਭਟਕਾਉਣ ਵਾਲੀ ਚੀਜ਼ ਨਹੀਂ, ਇਹ ਜ਼ਹਿਰ ਹੈ ਜੋ ਸਾਨੂੰ ਅੰਦਰੂਨੀ ਤੌਰ ਤੇ ਮਾਰ ਦਿੰਦੀ ਹੈ। ਬਿਖਿਆ ਬਿਖ ਜਿਉ ਬਿਸਾਰ। ਹੇ ਜੀਵ, ਮਾਇਆ ਦੇ ਇਸ ਜ਼ਹਿਰ ਨੂੰ ਭੁੱਲ ਜਾ, ਵਿਸਾਰ ਦੇ।
ਤੇ ਨਾਲ ਹੀ ਕਹਿ ਦਿੱਤਾ, ਮਾਇਆ ਦੀ ਥਾਂ ਤੇ ਪਰਮਾਤਮਾ ਦਾ ਨਾਮ ਮਨ ਵਿੱਚ ਵਸਾ। ਪ੍ਰਭ ਕੋ ਜਸ ਹੀਏ ਧਾਰ।
ਹੀਏ ਧਾਰ ਮਤਲਬ ਹਿਰਦੇ ਵਿੱਚ ਧਾਰ ਲੈ, ਵਸਾ ਲੈ।
ਇਸੇ ਲਈ ਸ਼ਬਦ ਦੇ ਅਖੀਰ ਵਿੱਚ ਨਾਈ ਨਾਨਕ ਜਨ ਕਹਿ ਪੁਕਾਰ ਔਸਰ ਬਿਹਾਤ ਹੈ।
ਇੱਕ ਉੱਚੀ ਪੁਕਾਰ ਹੈ।
ਇੱਕ ਚੇਤਾਵਨੀ ਵਾਂਗ।
ਹਾਂ, ਇੱਕ ਚੇਤਾਵਨੀ ਕਿ ਇਹ ਸੁਨਹਿਰੀ ਮੌਕਾ ਹੱਥੋਂ ਨਿਕਲ ਰਿਹਾ ਹੈ, ਸੰਭਲ ਜਾ, ਔਸਰ ਬਿਹਾਤ ਹੈ।
ਤਾਂ ਫਿਰ ਕੁੱਲ ਮਿਲਾ ਕੇ ਗੱਲ ਇਹ ਹੋਈ ਕਿ ਗੁਰੂ ਸਾਹਿਬ ਪਹਿਲਾਂ ਇੱਕ ਤਿੱਖੇ ਝਟਕੇ ਨਾਲ ਸਾਨੂੰ ਜਗਾਉਂਦੇ ਨੇ, ਫਿਰ ਜ਼ਿੰਦਗੀ ਦੀ ਕੱਚੀ ਹਕੀਕਤ ਦਿਖਾਉਂਦੇ ਨੇ, ਉਹ ਮਿੱਟੀ ਦੇ ਘੜੇ ਤੇ ਬਰਫ਼ ਦੇ ਗੜੇ ਵਾਂਗ, ਤੇ ਅੰਤ ਵਿੱਚ ਦੁਨਿਆਵੀ ਖਿੱਚ ਦੇ ਜ਼ਹਿਰੀਲੇ ਸੁਭਾਅ ਬਾਰੇ ਦੱਸਦੇ ਨੇ।
ਹੂੰ ਹੂੰ
ਤੇ ਅੰਤ ਵਿੱਚ ਉਸ ਇੱਕੋ ਇੱਕ ਸਦੀਵੀ ਸਹਾਰੇ ਯਾਨੀ ਪ੍ਰਭੂ ਦੇ ਨਾਮ ਨਾਲ ਜੁੜਨ ਲਈ ਕਹਿੰਦੇ ਨੇ।
ਬਿਲਕੁਲ, ਇਹ ਇੱਕ ਪੂਰਾ ਸਫ਼ਰ ਹੈ ਅਗਿਆਨਤਾ ਤੋਂ ਜਾਗਰੂਕਤੀ ਵੱਲ। ਪਰ ਇਸ ਵਿਚਾਰ ਤੋਂ ਇੱਕ ਸਵਾਲ ਉੱਠਦਾ ਹੈ।
ਕੀ?
ਸ਼ਬਦ ਵਾਰ-ਵਾਰ ਸਮਝਣ ਤੇ ਜ਼ੋਰ ਦਿੰਦਾ ਹੈ, ਸਮਝਤ ਨਹਿ ਕਿਉ ਗਵਾਰ। ਤਾਂ ਸਵਾਲ ਇਹ ਹੈ ਕਿ ਦੁਨੀਆ ਦੀ ਨਾਸ਼ਵਾਨਤਾ ਬਾਰੇ ਸਿਰਫ ਜਾਣ ਲੈਣਾ ਤੇ ਇਸ ਸੱਚ ਨੂੰ ਸੱਚਮੁੱਚ ਸਮਝ ਕੇ ਆਪਣੇ ਜੀਵਨ ਵਿੱਚ ਅਪਣਾ ਲੈਣ ਵਿੱਚ ਕੀ ਫਰਕ ਹੈ?
ਹਾਂ, ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਗਿਆਨ ਹੋਣਾ ਇੱਕ, ਪਰ ਉਸ ਗਿਆਨ ਨੂੰ ਜੀਵਨ ਦਾ ਹਿੱਸਾ ਬਣਾਉਣਾ ਉਹ ਬਿਲਕੁਲ ਵੱਖਰੀ ਗੱਲ ਹੈ। ਤੇ ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।